ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਗਾਤਾਰ 4-5 ਦਿਨ ਤੋਂ ਚੰਡੀਗੜ੍ਹ ਦੇ ਏਅਰਪੋਰਟ ਦੇ ਵਿੱਚ ਜਿਹੜੀ ਇਹ ਘਟਨਾ ਵਾਪਰੀ, ਸਾਰਿਆਂ ਦੇ ਆਪਣੇ ਆਪਣੇ ਜਿਹੜੀ ਇਸ ਤੱਤ ਦੇ ਉੱਤੇ ਗੱਲ ਕੀਤੀ ਗਈ ਕਿ ਭੈਣ ਕੁਲਵਿੰਦਰ ਕੌਰ ਜੀ ਨੇ, ਕੋਈ ਕਹਿੰਦਾ ਵੀ ਸਹੀ ਕੀਤਾ, ਕੋਈ ਕਹਿੰਦਾ ਗਲਤ ਕੀਤਾ, ਹੱਥ ਨਹੀਂ ਚੁੱਕਣਾ ਚਾਹੀਦਾ ਸੀ ਜੀ, ਉਹਨੇ ਵਰਦੀ ਪਾਈ ਸੀ। ਜਿਹੜੇ ਕਹਿੰਦੇ ਵੀ ਉਹਨੇ ਗਲਤ ਕੀਤਾ, ਠੀਕ ਹੈ ਜੀ, ਮੈਂ ਉਹਨਾਂ ਨੂੰ ਪਹਿਲਾਂ ਜਵਾਬ ਦੇ ਦਾਂ ਵੀ ਅਗਰ ਉਹਦੇ ਪਰਿਵਾਰ ਦੇ ਬਾਰੇ ਕੋਈ ਗਲਤ ਟਿੱਪਣੀ ਕਰਨ ਦੀ ਕੋਸ਼ਿਸ਼ ਕਰਦਾ ਹੈ ਤੇ ਸੁਭਾਵਿਕ ਹੈ ਉਹ ਗੁੱਸਾ ਕਿਤੇ ਨਾ ਕਿਤੇ ਅੱਜ ਨਹੀਂ ਤਾਂ ਕੱਲ੍ਹ ਨਿਕਲ ਕੇ ਬਾਹਰ ਆਉਂਦਾ ਹੀ ਆਉਂਦਾ। ਸੋ ਜਿਹੜੀ ਚੀਜ਼ ਮੇਰੀ ਭੈਣ ਕੁਲਵਿੰਦਰ ਕੌਰ ਜੀ ਨੇ ਉੱਥੇ ਕੀਤੀ, ਉਹਦੀ ਪੂਰੀ ਵੀਡੀਓ ਪਹਿਲੀ ਗੱਲ ਤੇ ਲੋਕਾਂ ਦੇ ਸਾਹਮਣੇ ਨਹੀਂ ਆਈ। ਔਰ ਇਹ ਕੰਗਨਾ ਰਣੌਤ ਜਿਹੜੀ ਹੈ, ਇਹ ਤਾਂ ਹਮੇਸ਼ਾ ਹੀ ਸਿੱਖਾਂ ਦੇ ਐਂਟੀ ਰਹੀ ਆ, ਅੱਜ ਤੋਂ ਨਹੀਂ, ਕਈ ਚਿਰਾਂ ਤੋਂ ਇਹ ਐਂਟੀ ਰਹੀ ਆ ਕੰਗਨਾ ਰਣੌਤ। ਇਹ ਮਾਂ-ਬਾਪ ਦੇ ਉੱਤੇ ਤੁਸੀਂ ਉਂਗਲ ਚੁੱਕੋਗੇ। ਅੱਜ ਮੈਂ ਕਹਿੰਦਾ ਵੀ ਕੰਗਨਾ ਰਣੌਤ ਨੇ ਉਸ ਭੈਣ ਨੂੰ ਕਿਹਾ ਵੀ ਜਾਂ ਉਹਨਾਂ ਦੀ ਜਿਹੜੀ ਮਾਤਾ ਸੀ, ਕਿਉਂਕਿ ਉਹਨਾਂ ਵੱਲੋਂ ਜੋ ਸਟੇਟਮੈਂਟ ਆਇਆ, ਮੇਰੀ ਮਾਂ ਬੈਠੀ ਸੀ ਉੱਥੇ, ਹਨਾ। ਤੁਸੀਂ ਕਿਸੇ ਮਾਂ ਨੂੰ ਕਹੋਗੇ ਵੀ ਤੁਸੀਂ 100-100 ਰੁਪਏ ਦੇ ਆ ਕੇ ਉੱਥੇ ਬੈਠੀਆਂ ਹੋ। ਅੱਛਾ, ਕਈਆਂ ਨੇ ਨਾ, ਕਈ ਇੱਕ ਮੈਂ ਵੇਖ ਰਿਹਾ ਸਾਂ, ਉਹ ਇੱਕ ਪੋਸਟ ਕਿਸੇ ਨੇ ਪਾਈ ਸੀ ਵੀ ਕੰਗਨਾ ਰਣੌਤ ਨੇ ਜਿਹੜੀ ਗੱਲ ਕਹੀ ਆ ਕਿ ਵੀ ਉੱਥੇ ਮਾਤਾਵਾਂ ਬੈਠੀਆਂ 100-100 ਰੁਪਏ ਦੇ ਲੈ ਕੇ, ਇਹ ਸਹੀ ਹੈ ਕਿ ਨਹੀਂ? ਉਹਦੇ ਵਿੱਚ ਸਾਰੇ ਹਾਂ ਕਰ ਰਹੇ ਵੀ ਹਾਂ, 100-100 ਰੁਪਏ ਲੈ ਕੇ ਬੈਠੇ ਨੇ, ਹਨਾ। ਚਲੋ, ਮੈਂ ਖੈਰ ਉਸ ਵਿਸ਼ੇ ਤੇ ਨਹੀਂ ਜਾਣਾ ਚਾਹੁੰਦਾ। ਮੈਨੂੰ ਕਿਸੇ ਪੱਖੋਂ ਇਹ ਚੀਜ਼ ਜਿਹੜੀ ਆ ਉਹ ਗਲਤ ਨਹੀਂ ਨਜ਼ਰ ਆ ਰਹੀ। ਕੰਗਨਾ ਰਣੌਤ ਨੂੰ ਥੱਪੜ ਮਾਰਿਆ ਉਸ ਭੈਣ ਨੇ, ਤੇ ਉਹਦਾ ਰਿਐਕਸ਼ਨ ਹੋਣਾ ਚਾਹੀਦਾ ਸੀ ਵੀ ਤੂੰ ਥੱਪੜ ਕਿਉਂ ਮਾਰਿਆ ਮੈਨੂੰ? ਕੰਗਨਾ ਰਣੌਤ ਬੋਲੀ ਤਾਂ ਏ ਕਿਉਂਕਿ ਉਹਦੇ ਨਾਂ ਦੇ ਅੱਗੇ ਕੌਰ ਲੱਗਿਆ ਸੀ। ਮੈਨੂੰ ਇੱਕ ਜਵਾਬ ਦਿਓ ਤੁਸੀਂ, ਜੇ ਉਸ ਬੱਚੀ ਦੇ ਨਾਂ ਦੇ ਅੱਗੇ ਕੌਰ ਨਾ ਲੱਗਿਆ ਹੁੰਦਾ ਤੇ ਕੀ ਕੰਗਣਾ ਦੀ ਇਹ ਹਿੰਮਤ ਹੋ ਜਾਂਦੀ? ਵੱਧ ਗਿਆ, ਕਦੀ ਨਹੀਂ ਸੀ ਕਹਿਣਾ ਨਾ। ਉਹਦੇ ਨਾਂ ਦੇ ਅੱਗੇ ਕੌਰ ਲੱਗਿਆ ਸੀ ਤਾਂ ਜਾ ਕੇ ਉਹਦੀ ਹਿੰਮਤ ਪਈ ਵੀ ਪੰਜਾਬ ਦੇ ਵਿੱਚ ਅੱਤਵਾਦ। ਥੱਪੜ ਤੈਨੂੰ ਇੱਕ ਅਫਸਰ ਨੇ ਮਾਰਿਆ ਜਿਹੜਾ ਉੱਥੇ ਡਿਊਟੀ ਕਰ ਰਿਹਾ ਸੀ। ਮੇਰੀ ਭੈਣ, ਉਹਨੇ ਵਰਦੀ ਪਾਈ ਹੋਈ ਹੈ ਨਾ, ਸਰਕਾਰੀ ਵਰਦੀ ਪਾਈ ਹੈ, ਤੇ ਤੂੰ ਉਹਦੇ ਨਾਲ, ਇਹਦਾ ਮਤਲਬ ਇਹ ਹੋਇਆ ਵੀ ਤੂੰ ਸਰਕਾਰੀ ਵਰਦੀ ਨੂੰ ਵੀ ਆਤੰਕਵਾਦੀ ਦਾ ਨਾਂ ਦੇ ਦਿੱਤਾ ਨਾ। ਜੇ ਉਹਦੇ ਤੇ, ਮੇਰੀ ਭੈਣ ਕੁਲਵਿੰਦਰ ਕੌਰ ਦੇ ਉੱਤੇ ਐਕਸ਼ਨ ਲਿਆ ਵਾ ਸਰਕਾਰ ਨੇ ਜਾਂ ਸੀਆਰਪੀਐਫ ਨੇ ਲਿਆ ਜਾਂ ਕਿਸੇ ਵੱਡੇ ਅਹੁਦੇਦਾਰ ਨੇ ਲਿਆ ਆ, ਤੇ ਕੀ ਕੰਗਨਾ ਰਣੌਤ ਦੇ ਉੱਤੇ ਨਹੀਂ ਕੇਸ ਹੋਣਾ ਚਾਹੀਦਾ ਵੀ ਇੱਕ ਸਰਕਾਰੀ ਵਰਦੀ ਦੇ ਉੱਤੇ ਉਹਨੇ ਐਲੀਗੇਸ਼ਨ ਲਾਤੀ, ਜਿਹੜੇ ਕਿੱਥੇ ਮਾਰੀ ਉਹਨੇ? ਏਅਰਪੋਰਟ ਦੇ ਅੰਦਰ, ਉਹ ਵੀ ਸਰਕਾਰੀ ਵਰਦੀ ਦੇ ਪਾ ਕੇ। ਤੇ ਇਹਦਾ ਮਤਲਬ ਹਰ ਇੱਕ ਸਿੱਖ ਉਹਦੀ ਨਜ਼ਰ ਤੇ ਆਤੰਕਵਾਦੀ ਹੈ। ਤੇ ਮੈਂ ਉਹਨੂੰ ਇਹ ਵੀ ਕਹਿਣਾ ਚਾਹੁੰਦਾ, ਜੇ ਭੈਣੇ ਤੇਰੇ ਵਾਸਤੇ ਸਿੱਖ ਆਤੰਕਵਾਦੀ ਹੈ, ਤੇ ਫਿਰ ਰਵਨੀਤ ਬਿੱਟੂ ਨੂੰ ਮੰਤਰੀ ਪਦ ਕਿਉਂ ਦਿੱਤਾ ਸਰਕਾਰ ਨੇ? ਸਵਾਲ ਕਰ ਜਾ।
ਪੁੱਛ ਮਨਜਿੰਦਰ ਸਿੰਘ ਸਿਰਸਾ ਜੀ ਨੂੰ, ਇੰਨੇ ਵੱਡੇ ਅਹੁਦੇ ਤੇ ਕਿਉਂ ਰੱਖਿਆ? ਪੁੱਛੇਂਗੀ, ਸਵਾਲ ਕਰੇਂਗੀ ਉਦੋਂ ਤੈਨੂੰ। ਅੱਛਾ, ਵੇਖੋ ਕਿੱਡੀ ਕਮਾਲ ਦੀ ਗੱਲ ਹੈ, ਇਹਨੂੰ ਪੱਗਾਂ ਦੇ ਵਿੱਚ ਆਤੰਕਵਾਦੀ ਦਿਸਦੇ ਨੇ। ਤੇ ਮੈਂ ਕਹਿਣਾ ਵੀ ਭੈਣੇ, ਵੋਟਾਂ ਤੋਂ ਪਹਿਲਾਂ ਨਰਿੰਦਰ ਮੋਦੀ ਦੀ ਪੱਗਾਂ ਬੰਨ੍ਹ ਕੇ ਪੰਜਾਬ ਪ੍ਰਚਾਰ ਕਰਨ ਆਏ ਸੀ। ਬੋਲਣ ਤੋਂ ਪਹਿਲਾਂ ਲੱਖ ਵਾਰ ਸੋਚਿਆ ਕਰ ਤੂੰ ਜੋ ਬੋਲਦੀ ਹੈ। ਮੈਂ ਆਪਣੀ ਪਰਸਨਲ, ਦੇਖੋ, ਹਰ ਬੰਦੇ ਦੀ ਪਰਸਨਲ ਵਿਊ ਹੈ। ਮੈਂ ਪਹਿਲਾਂ ਸਟਾਰਟਿੰਗ ਤੇ ਗੱਲ ਕਹੀ, ਜਿਨ੍ਹਾਂ ਨੇ ਕਿਹਾ ਵੀ ਉਹ ਗਲਤ ਕੀਤਾ, ਮੈਂ ਉਹਨਾਂ ਨੂੰ ਜਵਾਬ ਦਿੱਤਾ, ਤੇ ਜਿਨ੍ਹਾਂ ਨੇ ਕਿਹਾ ਸਹੀ ਕੀਤਾ, ਮੈਂ ਉਹਨਾਂ ਦਾ ਵੀ ਜਵਾਬ ਦੇ ਦਿੱਤਾ ਵੀ ਨਰਿੰਦਰ ਮੋਦੀ ਜੀ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਪੱਗ ਬੰਨ੍ਹ ਕੇ ਪੰਜਾਬ ਹੀ ਆਏ ਸਨ ਨਾ ਵੋਟਾਂ ਮੰਗਣ ਵਾਸਤੇ। ਇਹ ਤੇਰੀ ਮਾੜੀ ਸੋਚ ਹੈ, ਇਹ ਗੰਦੀ ਸੋਚ ਹੈ ਤੇਰੀ। ਆਪਣੀ ਜ਼ਬਾਨ ਨੂੰ ਕੰਟਰੋਲ ਕਰ। ਸਾਡਾ ਕਿਸੇ ਨਾਲ ਵੈਰ ਵਿਰੋਧ ਨਹੀਂ ਹੈ। ਸਿੱਖ ਕਦੀ ਵੀ ਕਿਸੇ ਨਾਲ ਵਿਰੋਧ ਨਹੀਂ ਕਰਦਾ, ਕਦੀ ਵੀ ਨਹੀਂ। ਸਾਡੀ ਬਸ ਸਾਨੂੰ ਤਕਲੀਫ ਇਸ ਚੀਜ਼ ਦੀ ਲੱਗਦੀ ਹੈ ਕਿ ਬਈ ਅਸੀਂ ਕਦੀ ਕਿਸੇ ਨੂੰ ਬੁਰਾ ਨਹੀਂ ਕਹਿੰਦੇ, ਕੋਈ ਸਾਨੂੰ ਬੁਰਾ ਨਾ ਕਹੇ। ਸਾਡਾ ਕਿਰਦਾਰ ਵੇਖਣਾ ਤੇ ਇਤਿਹਾਸ ਦੇ ਵਰਕੇ ਪੜ੍ਹ ਕੇ ਵੇਖ ਲੈ, ਤੈਨੂੰ ਪਤਾ ਲੱਗ ਜਾ। ਸੋ ਮੈਂ ਕੇਂਦਰ ਸਰਕਾਰ ਦੇ ਨੁਮਾਇੰਦਿਆਂ ਨੂੰ ਵੀ ਬੇਨਤੀ ਕਰਦਾ, ਮੈਂ ਕੇਂਦਰ ਸਰਕਾਰ ਦੇ ਹੁਣ ਪ੍ਰਧਾਨ ਮੰਤਰੀ ਨੇ ਜਿਹੜੀ ਆ ਉਹ ਤੀਜੀ ਵਾਰ ਪ੍ਰਧਾਨ ਮੰਤਰੀ ਵੀ ਬਣ ਗਏ ਨੇ, ਤੇ ਮੇਰੀ ਬੇਨਤੀ ਆ ਉਹਨਾਂ ਅੱਗੇ ਜੀ ਵੀ ਤੁਸੀਂ ਜੇ ਇਦਾਂ ਦੇ ਬੰਦਿਆਂ ਨੂੰ ਸਾਂਸਦ ਬਣਾਉਣਾ ਤੇ ਤੁਸੀਂ ਕਹਿੰਦੇ ਹੋ ਵੀ ਤੁਹਾਡੇ ਜਿਹੜੇ ਜਿੰਨੇ ਵੀ ਬੀਜੇਪੀ ਦੇ ਪ੍ਰਚਾਰ ਕਰਦੇ ਨੇ, ਉਹ ਕਹਿੰਦੇ ਜੀ ਹਮਾਰਾ ਪਰਿਵਾਰ ਮੋਦੀ ਪਰਿਵਾਰ, ਤੇ ਪਰਿਵਾਰ ਦੇ ਬੰਦਿਆਂ ਨੂੰ ਜੋ ਇਦਾਂ ਦੀ ਕੋਈ ਸ਼ਬਦਾਵਲੀ ਵਰਤੇ ਤਾਂ ਤੁਸੀਂ ਬਰਦਾਸ਼ਤ ਕਰਕੇ ਬਹਿ ਜਾਓ। ਪਹਿਲੀ ਗੱਲ ਤੇ ਤੁਹਾਨੂੰ ਟਿਕਟ ਹੀ ਨਹੀਂ ਦੇਣੀ ਚਾਹੀਦੀ ਸੀ। ਇਹ ਚੀਜ਼ਾਂ ਨੇ, ਮੈਂ ਬੇਨਤੀ ਕਰਨਾ ਚਾਹੁੰਦਾ, ਕੰਗਨਾ ਰਣੌਤ ਵੇਖ, ਸਾਡੀ ਤੇਰੀ ਕੋਈ ਦੁਸ਼ਮਣੀ ਨਹੀਂ ਹੈਗੀ। ਸਾਂਸਦ ਬਣ ਕੇ ਤੂੰ ਇਹ ਨਾ ਸੋਚ ਵੀ ਮੈਂ ਬਹੁਤ ਕੱਦੂ ਤੇ ਕੋਈ ਤੀਰ ਮਾਰਤਾ। ਦੁਨੀਆ ਦੇ ਵਿੱਚ ਕੋਈ ਵੀ ਰਾਜ ਸੱਤਾ ਦੇ ਵਿੱਚ ਬਹੁਤਾ ਦਿਨ ਨਹੀਂ ਰਹਿੰਦਾ, ਭਾਵੇਂ ਉਹ ਕੋਈ ਵੀ ਸਰਕਾਰ ਹੈ। ਮੈਂ ਕਿਸੇ ਸਰਕਾਰ ਦਾ ਹਮਾਇਤੀ ਨਹੀਂ ਹਾਂ, ਪਰ ਜੇ ਇਮਾਨਦਾਰੀ ਨਾਲ ਸਾਰਿਆਂ ਨੂੰ ਇੱਕ ਸਮਾਨ ਜਾਣਦੇ ਹੋਏ ਜੇ ਤੂੰ ਕੰਮ ਚੰਗਾ ਕਰੇਂਗੀ, ਜੇ ਤੂੰ ਕਹੇਂਗੀ ਵੀ ਇਸ ਦੁਨੀਆ ਦੇ ਅੰਦਰ ਮਾਨਵਤਾ ਹੀ ਧਰਮ ਹੈ ਸਭ ਤੋਂ ਵੱਡਾ, ਤੇ ਤੈਨੂੰ ਜ਼ਿੰਦਗੀ ਦੇ ਵਿੱਚ ਹਮੇਸ਼ਾ ਜਦੋਂ ਤੱਕ ਤੂੰ ਜਿਉਂਦੀ ਹੈ, ਲੋਕ ਤੈਨੂੰ ਆਪਣੇ ਸਿਖਰ ਦੇ ਵਿੱਚ ਰੱਖਣਗੇ, ਲੋਕ ਤੈਨੂੰ ਪਿਆਰ ਵੀ ਕਰਨਗੇ। ਪਰ ਜੇ ਤੂੰ ਹਿੰਦੂ, ਮੁਸਲਮਾਨ, ਸਿੱਖ, ਇਦਾਂ ਦੀ ਰਾਜਨੀਤੀ, ਕੋਝੀ ਰਾਜਨੀਤੀ, ਧਰਮ ਦੀ ਰਾਜਨੀਤੀ ਕਰਨੀ ਹੈ, ਤੇ ਤੈਨੂੰ ਇਹਦਾ ਜਵਾਬ ਖਾਮਿਆਜਾ ਤੈਨੂੰ ਭੁਗਤਣਾ ਪੈਣਾ। ਇਸ ਕਰਕੇ ਮੇਰੀ ਭੈਣੇ, ਮੇਰੀ ਬੇਨਤੀ ਆ, ਆਪਣੀ ਜ਼ਬਾਨ ਤੇ ਕੰਟਰੋਲ ਕਰ। ਗਲਤ ਕੀਤਾ ਹੋਇਆ ਕੰਮ ਹੁੰਦਾ ਹੈ ਨਾ, ਜਦੋਂ ਕਿਸੇ ਨੂੰ ਗਲਤ ਬੋਲ ਅਸੀਂ ਬੋਲਦੇ ਹਾਂ, ਜਦੋਂ ਕਿਸੇ ਨਾਲ ਗਲਤ ਕਰਦੇ ਹਾਂ, ਆਉਣ ਵਾਲੇ ਸਮੇਂ ਦੇ ਵਿੱਚ ਉਹ ਸਿਆਣੇ ਕਹਿੰਦੇ ਆ ਵੀ ਜਿਹੜੀ ਧਰਤੀ ਹੈ ਨਾ ਗੋਲ, ਇਹ ਪੂਰੀ ਗੋਲ ਰਾਉਂਡ ਆ, ਇਹ ਘੁੰਮ ਫਿਰ ਕੇ ਗੱਲ ਜਿਹੜੀ ਆ ਘੁੰਮ ਫਿਰ ਕੇ ਆਉਣੀ ਆਉਣੀ, ਤੁਹਾਡੇ ਉੱਤੇ ਵੀ ਆਉਣੀ ਹੈ। ਇਸ ਕਰਕੇ ਪਿਆਰ ਇਤਫਾਕ ਰੱਖੋ ਤੇ ਆਪਣੀ ਸ਼ਬਦਾਂ ਦੇ ਵਿੱਚ ਕੰਟਰੋਲ ਰੱਖੋ। ਸੋ ਮੇਰਾ ਇਹ ਪੱਖ ਸੀ, ਮੈਂ ਆਪਣਾ ਪੱਖ ਰੱਖਤਾ। ਸਾਰਿਆਂ ਦਾ ਧੰਨਵਾਦ। ਜੇ ਮੇਰੀ ਗੱਲ ਤੁਹਾਨੂੰ ਚੰਗੀ ਲੱਗੀ ਹੋਏ ਤੇ ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।